Just for you ਤੇ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਹਾਂਜੀ, ਸੀਰੀਜ਼ ਆਪਣੀ ਚੱਲ ਰਹੀ ਹੈ ਜੀ ਮੈਕਸ ਕੁਐਸਚਨ ਆਨਸਰ ਦੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਅਗਲੇ ਮਹੱਤਵਪੂਰਨ ਕੁਐਸਚਨ। ਸੋ ਅੱਜ ਦੀ ਕਲਾਸ ਨੰਬਰ ਜੀ 176। ਅਗਲੇ 30 ਮਹੱਤਵਪੂਰਨ ਕੁਐਸਚਨ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਅੱਗੇ। ਜਿਹੜੇ ਕੈਂਡੀਡੇਟ ਪਹੁੰਚ ਚੁੱਕੇ ਆ, ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤਾਂ ਕਿ ਉਸ ਨੂੰ ਸੁਲਝਾਇਆ ਜਾ ਸਕੇ। ਇਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਪਹੁੰਚ ਚੁੱਕੇ ਆ, ਉਹ ਲਿੰਕ ਨੂੰ ਸ਼ੇਅਰ ਜ਼ਰੂਰ ਕਰ ਦੇਣ ਤੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਜੀ ਆਪਣੇ Telegram group Punjabi master cadre TGT Punjabi Chandigarh, Haryana, Delhi, UGC NET grade 1 to 3 Rajasthan। ਇਸ ਤੋਂ ਇਲਾਵਾ ਜੇਕਰ ਤਿਆਰੀ ਕਰ ਰਹੇ ਹੋ ਲੈਕਚਰਰ ਦੀ ਤਾਂ ਜੁਆਇਨ ਕਰੋ ਜੀ @ਪੰਜਾਬੀ ਤਿਆਰੀ ਗਰੁੱਪ ਨੂੰ। ਜੇ ਤਿਆਰੀ ਕਰ ਰਹੇ ਹੋ ਐਸਐਸ ਮਾਸਟਰ ਕੇਡਰ ਦੀ ਤਾਂ ਜੁਆਇਨ ਕਰੋ ਜੀ @SSਤਿਆਰੀ। ਜੇ ਤਿਆਰੀ ਕਰ ਰਹੇ ਹੋ ETT paper A and B ਦੀ ਤਾਂ ਜੁਆਇਨ ਕਰੋ ਜੀ @ETTਪੇਪਰAandB। ਇਸ ਤੋਂ ਇਲਾਵਾ ਜੇਕਰ ਤੁਸੀਂ ਤਿਆਰੀ ਕਰ ਰਹੇ ਹੋ ਕਿਸੇ ਸਕੂਲ ਦੇ ਕਿਸੇ ਕਲਾਸ ਦੀ ਜਾਂ ਤੁਸੀਂ ਟੀਚਰ ਹੋ, ਸਟੂਡੈਂਟ ਹੋ, ਤਾਂ ਸਕੂਲ ਕੰਟੈਂਟ ਜੇ ਤੁਹਾਨੂੰ ਚਾਹੀਦਾ PSEB ਜਾਂ CBSE board ਦੇ ਨਾਲ ਸੰਬੰਧਿਤ, ਜੁਆਇਨ ਕਰੋ ਜੀ @RKOnlineschool। ਆਪਣੀ ਲੋੜ ਦੇ ਅਨੁਸਾਰ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਅੱਜ ਦਾ ਆਪਣਾ ਪਹਿਲਾ ਕੁਐਸਚਨ ਹੈ ਜੀ, ਪੱਥਰ ਦੀਆਂ ਲੀਕਾਂ, ਬੱਦਲਾਂ ਦੇ ਰੰਗ ਕਿਸ ਦੀਆਂ ਰਚਨਾਵਾਂ ਹਨ? ਪੱਥਰ ਦੀਆਂ ਲੀਕਾਂ ਤੇ ਬੱਦਲਾਂ ਦੇ ਰੰਗ, ਇਹ ਦੋਵੇਂ ਰਚਨਾਵਾਂ ਕਿਸ ਦੀਆਂ ਹਨ? ਕਰੈਕਟ ਆਨਸਰ ਕੁਐਸਚਨ ਨੰਬਰ 1 ਦੇ ਲਈ ਕਰੋ। ਆਪਸ਼ਨ ਏ ਹੈ ਜੀ ਕੁਲਬੀਰ ਸਿੰਘ ਕੰਗ, ਏ ਆਪਸ਼ਨ ਹੈ ਕੁਲਬੀਰ ਸਿੰਘ ਕੰਗ, ਬੀ ਨਰਿੰਦਰਪਾਲ ਸਿੰਘ, ਸੀ ਜੋਸ਼ਵਾ ਫਜ਼ਲਦੀਨ ਤੇ ਡੀ ਪ੍ਰੀਤਮ ਸਿੰਘ ਸਫੀਰ। ਕਰੈਕਟ ਆਨਸਰ ਕੁਐਸਚਨ ਨੰਬਰ 1 ਦੇ ਲਈ ਕਰਿਆ ਜਾਵੇ ਜੀ। ਹਾਂਜੀ, ਅੱਜ ਮੌਸਮ ਕਾਫੀ ਗੜਬੜ ਹੈ, ਹੋ ਸਕਦਾ ਕੋਈ ਨੈਟਵਰਕ ਇਸ਼ੂ ਹੋਵੇ, ਸੋ ਜੇ ਕੋਈ ਸਮੱਸਿਆ ਹੈ ਤਾਂ ਦੱਸ ਦਿੱਤਾ ਜਾਵੇ ਤਾਂ ਕਿ ਆਪਾਂ ਉਸ ਨੂੰ ਸੁਲਝਾ ਕੇ ਕਲਾਸ ਨੂੰ ਸਮੂਥਲੀ ਚਲਾ ਸਕੀਏ। ਨਮਸਕਾਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਹਾਂਜੀ, ਇੱਕ ਨੰਬਰ ਦੇ ਲਈ ਆਨਸਰ ਕੀਤਾ ਜਾ ਰਿਹਾ ਹੈ ਆਪਸ਼ਨ ਏ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਨੰਬਰ ਦੇ ਲਈ ਓਕੇ ਜੀ, ਠੀਕ ਹੈ ਜੀ, thank you ਜੀ। ਹਾਂਜੀ, ਇੱਕ ਨੰਬਰ ਦੇ ਲਈ ਆਨਸਰ ਕੀਤਾ ਜਾ ਰਿਹਾ ਕੁਲਬੀਰ ਸਿੰਘ ਕੰਗ। ਦਿੱਤੀਆਂ ਗਈਆਂ ਦੋਵੇਂ ਹੀ ਰਚਨਾਵਾਂ ਕੁਲਬੀਰ ਸਿੰਘ ਕੰਗ ਦੀਆਂ ਨੇ, ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਆਨਸਰ ਆਪਸ਼ਨ ਏ ਕੀਤਾ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਹਾਂ ਜੀ। ਪੱਥਰ ਦੀਆਂ ਲੀਕਾਂ, ਬੱਦਲਾਂ ਦੇ ਰੰਗ ਦੀ ਵਿਧਾ ਦੱਸੋ। ਆਲਰੇਡੀ ਇਸ ਕੁਐਸਚਨ ਦੇ ਲਈ ਵੀ ਆਨਸਰ ਆ ਚੁੱਕਾ ਹੈ, ਬਟ ਫਿਰ ਵੀ ਦਿੱਤੇ ਗਏ ਆਪਸ਼ਨ ਦੇ ਵਿੱਚੋਂ ਆਨਸਰ ਚੁਣਿਆ ਜਾਵੇ। ਆਪਸ਼ਨ ਏ ਕਹਾਣੀ, ਬੀ ਨਾਟਕ, ਸੀ ਲੇਖ, ਡੀ ਰੇਖਾ ਚਿੱਤਰ। ਕੁਐਸਚਨ ਨੰਬਰ 2 ਦੇ ਲਈ ਆਨਸਰ ਕਰੋ ਜੀ। ਓਕੇ ਜੀ, ਠੀਕ ਹੈ ਜੀ, ਅਜੇ ਤੱਕ ਜੇਕਰ ਠੀਕ ਚੱਲ ਰਿਹਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਅਗਾਂਹ ਦੇਖਦੇ ਹਾਂ ਕੀ ਬਣਦਾ। I hope ਕਿ ਠੀਕ ਹੀ ਚੱਲਣਾ ਚਾਹੀਦਾ, ਕਿਉਂਕਿ ਬਾਰਿਸ਼ ਕਾਫੀ ਹੋ ਰਹੀ ਹੈ ਇੱਧਰ ਫਿਰੋਜ਼ਪੁਰ ਤੋਂ ਲੈ ਕੇ ਫਾਜ਼ਿਲਕਾ ਤੱਕ, ਮੁਕਤਸਰ 'ਚ ਵੀ ਬਹੁਤ ਹੋ ਰਹੀ ਬਾਰਿਸ਼। ਹਾਂਜੀ, ਆਨਸਰ ਆਪਸ਼ਨ ਡੀ ਕੀਤਾ ਜਾ ਰਿਹਾ 2 ਨੰਬਰ ਦੇ ਲਈ, ਰੇਖਾ ਚਿੱਤਰ ਹੈ। ਬੀ ਆਪਸ਼ਨ ਵੀ ਆਇਆ, ਦੇਖੋ ਪਿੱਛੇ ਆਨਸਰ ਕੀਤਾ ਗਿਆ ਸੀ, ਫਿਰ ਵੀ ਬੀ ਆਪਸ਼ਨ ਕਿਵੇਂ ਆ ਰਿਹਾ ਜੀ, ਸਮਝ ਨਹੀਂ ਆਈ, ਜਾਂ ਫਿਰ ਫਰੈਸ਼ਰ ਕੈਂਡੀਡੇਟ ਨੇ। ਬਿਲਕੁਲ ਠੀਕ, ਸੌਰੀ, ਦੇਖੋ ਮੈਂ ਦੱਸਦੇ ਦੱਸਦੇ ਇੱਥੇ ਬੀ ਲਾ ਬੈਠਾ, ਬੀ ਨਹੀਂ ਜੀ, ਡੀ ਆਪਸ਼ਨ ਹੈ ਜੀ। ਠੀਕ ਹੈ ਜੀ, ਬੀ ਆਪਸ਼ਨ ਜਿਨ੍ਹਾਂ ਨੇ ਆਨਸਰ ਕੀਤਾ ਗਲਤ ਹੈ, ਡੀ ਆਪਸ਼ਨ ਕਰੈਕਟ ਹੋਵੇਗਾ, ਰੇਖਾ ਚਿੱਤਰ ਹਨ ਇਹ ਦੋਵੇਂ ਹੀ। ਕੁਐਸਚਨ ਨੰਬਰ 3 ਦੇ ਵੱਲ ਵਧਦੇ ਹਾਂ ਜੀ। 3 ਨੰਬਰ ਕੁਐਸਚਨ ਹੈ ਜੀ, ਤੁਰਦੇ ਫਿਰਦੇ ਮਸਖਰੇ ਕਿਸ ਦੀ ਰਚਨਾ ਹੈ? ਰੇਖਾ ਚਿੱਤਰ ਹੈ ਜੀ, ਠੀਕ ਹੈ ਜੀ, ਇਹ ਦੱਸਿਆ ਜਾਵੇ ਕਿਸ ਦੀ ਰਚਨਾ ਹੈ। Option A Mohanjit, B Gurbachan Singh, C Hira Singh Dard, D Santokh Singh Dhir. Correct answer question number 3 ਦੇ ਲਈ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਆਨਸਰ ਕਰਿਆ ਜਾਵੇ। ਆਪਸ਼ਨ ਏ ਆਨਸਰ ਆ ਰਿਹਾ, ਸੀ ਵੀ ਆ ਰਿਹਾ, ਬੀ ਵੀ ਆ ਰਿਹਾ, ਮਿਕਸ ਆਨਸਰ ਕੀਤੇ ਜਾ ਰਹੇ ਕੁਐਸਚਨ ਨੰਬਰ 3 ਦੇ ਲਈ। ਹਾਂਜੀ, ਮੋਹਨਜੀਤ, ਇਹ ਆਪਸ਼ਨ ਕਾਫੀ ਜਣਿਆਂ ਦਾ ਆ ਰਿਹਾ ਜੀ, ਰੇਖਾ ਚਿੱਤਰ ਹੈ ਜੀ ਇਹ ਮੋਹਨਜੀਤ ਦਾ, ਬਿਲਕੁਲ ਠੀਕ ਆਨਸਰ ਹੈ ਜਿਨ੍ਹਾਂ ਨੇ ਆਪਸ਼ਨ ਏ ਆਨਸਰ ਕੀਤਾ। ਕੁਐਸਚਨ ਨੰਬਰ 4 ਦੇ ਵੱਲ ਵਧਦੇ ਜੀ। 4 ਨੰਬਰ ਹੈ, ਸਾਹਿਤ ਦੇ ਸਿਕੰਦਰ ਤੇ ਕਿਸ ਕਿਸ ਤਰ੍ਹਾਂ ਦੇ ਸਿਕੰਦਰ, ਇਹ ਕਿਸ ਦੇ ਰੇਖਾ ਚਿੱਤਰ ਹਨ? ਇਹ ਦੋਵੇਂ ਰੇਖਾ ਚਿੱਤਰ ਕਿਸ ਦੇ ਹਨ? Option A Kulbir Kang, B Gurbachan, C Hira Singh Dard, D Narinderpal Singh. Question number 4 ਦੇ ਲਈ ਆਨਸਰ ਕਰੋ ਜੀ। 4 ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। ਸਾਹਿਤ ਦੇ ਸਿਕੰਦਰ ਅਤੇ ਕਿਸ ਕਿਸ ਤਰ੍ਹਾਂ ਦੇ ਸਿਕੰਦਰ, ਇਹ ਦੋਵੇਂ ਹੀ ਰੇਖਾ ਚਿੱਤਰ ਪੁੱਛੇ ਜੀ ਕਿਸ ਦੇ ਹਨ? ਕੁਲਬੀਰ ਕਾਂਗ, ਗੁਰਬਚਨ, ਹੀਰਾ ਸਿੰਘ ਦਰਦ ਜਾਂ ਫਿਰ Narinderpal Singh. Mostly answer option A ਕੀਤਾ ਗਿਆ ਹੈ। ਹਾਂਜੀ, ਬਾਕੀ ਕੈਂਡੀਡੇਟ ਵੀ ਕਰਨ, ਏ ਅਤੇ ਬੀ ਆਨਸਰ ਆ ਰਹੇ ਆ ਮਿਕਸ ਕੁਐਸਚਨ ਨੰਬਰ 4 ਦੇ ਲਈ। ਸੋ ਕੁਐਸਚਨ ਨੰਬਰ 4 ਦੇ ਲਈ ਮੋਸਟਲੀ ਆਨਸਰ ਏ ਅਤੇ ਬੀ ਕੀਤੇ ਗਏ ਆ। ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਆਪਸ਼ਨ ਬੀ ਗੁਰਬਚਨ ਸਿੰਘ, ਗੁਰਬਚਨ ਬਿਲਕੁਲ ਠੀਕ ਹੈ ਜਿਨ੍ਹਾਂ ਨੇ ਆਪਸ਼ਨ ਬੀ ਆਨਸਰ ਕੀਤਾ ਹੈ। ਕੁਐਸਚਨ ਨੰਬਰ 5 ਦੇ ਵੱਲ ਵਧਦੇ ਹਾਂ ਜੀ। 5 ਨੰਬਰ ਹੈ, ਪੰਜਾਬ ਕਰਾਂ ਕੀ ਸਿਫਤ ਤੇਰੀ ਕਿਸ ਦੀ ਰਚਨਾ ਹੈ? ਇਹ ਰਚਨਾ ਕਿਸ ਦੀ ਹੈ? Option A Bhai Vir Singh, B professor Puran Singh, C Dhani Ram Chatrik, D Surjit Patar. Question number 5 ਦੇ ਲਈ ਕਰੈਕਟ ਆਨਸਰ ਕਰੋ ਜੀ। ਐ ਪੰਜਾਬ ਕਰਾਂ ਮੈਂ ਸਿਫਤ ਤੇਰੀ, ਇਹ ਕਿਸ ਦੀ ਰਚਨਾ ਹੈ? 5 ਨੰਬਰ ਦੇ ਲਈ ਸਹੀ ਆਨਸਰ ਕਰਿਆ ਜਾਵੇ ਜੀ।
ਹਾਂਜੀ, 5 ਨੰਬਰ ਲਈ ਆਨਸਰ ਆ ਰਿਹਾ ਪੂਰਨ ਸਿੰਘ, ਸੀ ਆਪਸ਼ਨ। ਧਨੀ ਰਾਮ ਚਾਤ੍ਰਿਕ ਵੀ ਆ ਰਿਹਾ ਜੀ। ਸੋ ਮੋਸਟਲੀ ਸੀ ਆਪਸ਼ਨ ਆ ਰਿਹਾ, ਧਨੀ ਰਾਮ ਚਾਤ੍ਰਿਕ, ਬਿਲਕੁਲ ਠੀਕ ਹੈ ਜੀ। ਦਿੱਤੀ ਗਈ ਰਚਨਾ ਜਾਂ ਦਿੱਤੀ ਗਈ ਸਤਰ, ਇਹ ਰਚਨਾ ਹੈ ਜੀ ਧਨੀ ਰਾਮ ਚਾਤ੍ਰਿਕ ਦੀ, ਬਿਲਕੁਲ ਠੀਕ ਆਨਸਰ ਹੈ ਕੁਐਸਚਨ ਨੰਬਰ 5 ਦੇ ਲਈ। ਕੁਐਸਚਨ ਨੰਬਰ 6 ਦੇ ਵੱਲ ਵਧਦੇ ਹਾਂ ਜੀ। 6 ਨੰਬਰ ਹੈ ਡਾਕਟਰ ਜਗਬੀਰ ਸਿੰਘ ਆਹਲੂਵਾਲੀਆ, ਸੌਰੀ ਜਸਬੀਰ ਸਿੰਘ, ਡਾਕਟਰ ਜਸਬੀਰ ਸਿੰਘ ਆਹਲੂਵਾਲੀਆ ਕਿਸ ਪ੍ਰਵਿਰਤੀ ਦਾ ਲੇਖਕ ਹੈ? ਆਪਸ਼ਨ ਏ ਨਵ ਰਹੱਸਵਾਦੀ, ਬੀ ਪ੍ਰਗਤੀਵਾਦੀ, ਸੀ ਯਥਾਰਥਵਾਦੀ, ਡੀ ਪ੍ਰਯੋਗਵਾਦੀ। ਕੁਐਸਚਨ ਨੰਬਰ 6 ਦੇ ਲਈ ਆਨਸਰ ਕਰੋ ਜੀ। 6 ਨੰਬਰ ਕਰੈਕਟ ਆਨਸਰ ਕਰਿਆ ਜਾਵੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਮੋਸਟ welcome ਜੀ ਸਭ ਦਾ। ਆਨਸਰ ਆ ਰਿਹਾ ਜੀ ਆਪਸ਼ਨ ਡੀ ਪ੍ਰਯੋਗਵਾਦੀ। ਸੋ ਲਗਭਗ ਸਾਰੇ ਹੀ ਆਪਸ਼ਨ ਡੀ ਦੇ ਨਾਲ ਜਾ ਰਹੇ ਨੇ। ਡਾਕਟਰ ਜਸਵੀਰ ਸਿੰਘ ਆਹਲੂਵਾਲੀਆ ਦਾ ਸੰਬੰਧ ਹੈ ਜੀ ਪ੍ਰਯੋਗਵਾਦੀ ਲਹਿਰ ਦੇ ਨਾਲ, ਬਿਲਕੁਲ ਠੀਕ ਹੈ ਜਿਹੜੇ ਆਪਸ਼ਨ ਡੀ ਆਨਸਰ ਕਰ ਰਹੇ ਆ। ਕੁਐਸਚਨ ਨੰਬਰ 7 ਦੇ ਵੱਲ ਵਧਦੇ ਹਾਂ ਜੀ। 7 ਨੰਬਰ ਏ, ਯੁੱਗ ਚੇਤਨਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? Option A Bhai Vir Singh, B professor Puran Singh, C professor Mohan Singh, D Dhani Ram Chatrik. Question number 7 ਦੇ ਲਈ ਆਨਸਰ ਕਰਿਆ ਜਾਵੇ, ਯੁੱਗ ਚੇਤਨਾ ਦਾ ਕਵੀ ਕਿਸ ਨੂੰ ਕਿਹਾ ਜਾਂਦਾ ਹੈ? 7 ਨੰਬਰ ਲਈ ਆ ਰਿਹਾ ਸੀ ਅਤੇ D option. Mostly C option answer ਕੀਤਾ ਜਾ ਰਿਹਾ ਪ੍ਰੋਫੈਸਰ ਮੋਹਨ ਸਿੰਘ। ਪ੍ਰੋਫੈਸਰ ਮੋਹਨ ਸਿੰਘ ਨੂੰ ਕਿਹਾ ਜਾਂਦਾ ਜੀ ਯੁੱਗ ਚੇਤਨਾ ਦਾ ਕਵੀ, ਬਿਲਕੁਲ ਠੀਕ ਹੈ ਜਿਹੜੇ ਵੀ ਆਨਸਰ ਕਰ ਰਹੇ ਆ ਆਪਸ਼ਨ ਸੀ। ਕੁਐਸਚਨ ਨੰਬਰ 8 ਦੇ ਵੱਲ ਵਧਦੇ ਹਾਂ ਜੀ। 8 ਨੰਬਰ ਕੁਐਸਚਨ ਹੈ, ਨਿੱਕੀ ਨਿੱਕੀ ਵਾਸ਼ਨਾ ਕਿਸ ਦੀ ਰਚਨਾ ਹੈ? ਆਪਸ਼ਨ ਹੈ professor Puran Singh, B professor Mohan Singh, C Surjit Patar, D Pritam Singh Safeer. Question number 8 ਦੇ ਲਈ ਆਨਸਰ ਕਰੋ, ਨਿੱਕੀ ਨਿੱਕੀ ਵਾਸ਼ਨਾ ਕਿਸ ਦੀ ਰਚਨਾ ਹੈ? ਆਨਸਰ ਆ ਰਿਹਾ ਜੀ ਆਪਸ਼ਨ ਬੀ। ਇਹ ਆਪਸ਼ਨ ਵੀ ਆ ਚੁੱਕਾ ਜੀ, ਪ੍ਰੋਫੈਸਰ ਪੂਰਨ ਸਿੰਘ ਤੇ ਮੋਹਨ ਸਿੰਘ ਦੋਵੇਂ ਹੀ ਆਨਸਰ ਕੀਤੇ ਗਏ ਆ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਕੁਐਸਚਨ ਨੰਬਰ 7 ਦੇ ਲਈ ਪ੍ਰੋਫੈਸਰ ਮੋਹਨ ਸਿੰਘ, ਸੌਰੀ 8 ਦੇ ਲਈ ਨਿੱਕੀ ਨਿੱਕੀ ਵਾਸ਼ਨਾ ਪ੍ਰੋਫੈਸਰ ਮੋਹਨ ਸਿੰਘ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਪ੍ਰੋਫੈਸਰ ਮੋਹਨ ਸਿੰਘ ਆ ਰਿਹਾ 8 ਨੰਬਰ ਲਈ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 9 ਦੇ ਵੱਲ ਵਧਦੇ ਜੀ। 9 ਨੰਬਰ ਹੈ, ਨਿੱਕੀ ਨਿੱਕੀ ਵਾਸ਼ਨਾ ਹੈ। ਨਿੱਕੀ ਨਿੱਕੀ ਵਾਸ਼ਨਾ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਕਾਵਿ ਸੰਗ੍ਰਹਿ, ਬੀ ਕਹਾਣੀ ਸੰਗ੍ਰਹਿ, ਸੀ ਨਾਟਕ ਤੇ D novel. Correct answer question number 9 ਲਈ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਹਾਣੀ ਸੰਗ੍ਰਹਿ ਆਨਸਰ ਕੀਤਾ ਜਾ ਰਿਹਾ, ਇਹ ਆਪਸ਼ਨ ਵੀ ਆ ਰਿਹਾ। ਅੱਛਾ, 9 ਲਈ ਕਰੋ, 9 ਦੇ ਲਈ B option, mostly B option ਆ ਰਿਹਾ ਜੀ, ਕਹਾਣੀ ਸੰਗ੍ਰਹਿ। ਨਿੱਕੀ ਨਿੱਕੀ ਵਾਸ਼ਨਾ ਜੀ ਕਹਾਣੀ ਸੰਗ੍ਰਹਿ, ਬਿਲਕੁਲ ਸਹੀ ਉੱਤਰ ਹੈ ਕੁਐਸਚਨ ਨੰਬਰ 9 ਦੇ ਲਈ, ਜਿਨ੍ਹਾਂ ਨੇ ਆਪਸ਼ਨ ਬੀ ਆਨਸਰ ਕੀਤਾ। ਕੁਐਸਚਨ ਨੰਬਰ 10 ਦੇ ਵੱਲ ਵਧਦੇ ਹਾਂ ਜੀ। ਤਿੰਨ ਪੜਾਅ ਕਿਸ ਦਾ ਕਾਵਿ ਸੰਗ੍ਰਹਿ ਹੈ? ਤਿੰਨ ਪੜਾਅ ਕਿਸ ਦਾ ਕਾਵਿ ਸੰਗ੍ਰਹਿ ਹੈ? ਆਪਸ਼ਨ ਹੈ professor Mohan Singh, B Narinderpal Singh, C Joshua Fazaldin ਤੇ ਡੀ ਪ੍ਰੀਤਮ ਸਿੰਘ ਸਫੀਰ। ਪ੍ਰਸ਼ਨ ਨੰਬਰ 10 ਦੇ ਲਈ ਆਨਸਰ ਕਰਿਆ ਜਾਵੇ ਜੀ। 10 ਨੰਬਰ ਏ ਆਪਸ਼ਨ ਆ ਚੁੱਕਿਆ, ਸੀ ਵੀ ਆ ਗਿਆ, ਅਗੇਨ ਸੀ ਆਪਸ਼ਨ, ਬੀ ਤੇ ਡੀ ਮਿਕਸ ਆਨਸਰ ਕੀਤੇ ਜਾ ਰਹੇ ਆ, A B C D.
ਹਾਂਜੀ, ਕੁਐਸਚਨ ਨੰਬਰ 10 ਦੇ ਲਈ ਮਿਕਸ ਆਨਸਰ ਕੀਤੇ ਜਾ ਰਹੇ ਆ। ਮੋਸਟਲੀ ਦੇਖਿਆ ਜਾਵੇ ਤਾਂ ਬੀ ਆਪਸ਼ਨ ਕਾਫੀ ਜਣਿਆਂ ਦਾ ਆਨਸਰ ਆ ਰਿਹਾ, ਪਰ ਇਹ ਆਪਸ਼ਨ ਸਹੀ ਉੱਤਰ ਹੋਵੇਗਾ ਜੀ। ਤਿੰਨ ਪੜਾਅ ਪ੍ਰੋਫੈਸਰ ਮੋਹਨ ਸਿੰਘ ਦਾ ਕਾਵਿ ਸੰਗ੍ਰਹਿ ਹੈ, ਆਪਸ਼ਨ ਏ ਹੋਵੇਗਾ ਕਰੈਕਟ। ਕੁਐਸਚਨ ਨੰਬਰ 11 ਦੇ ਵੱਲ ਵਧਦੇ ਹਾਂ। ਸਾਵੇ ਪੱਤਰ ਵਿੱਚ ਕਦੋਂ ਤੋਂ ਕਦੋਂ ਤੱਕ ਦੀਆਂ ਕਵਿਤਾਵਾਂ ਸ਼ਾਮਿਲ ਹਨ? ਸਾਵੇ ਪੱਤਰ ਸੰਗ੍ਰਹਿ ਦੇ ਵਿੱਚ ਕਦੋਂ ਤੋਂ ਕਦੋਂ ਤੱਕ ਦੀਆਂ ਕਵਿਤਾਵਾਂ ਸ਼ਾਮਿਲ ਹਨ? ਆਪਸ਼ਨ ਏ 1924 ਤੋਂ 1934, ਬੀ 1926 ਤੋਂ 1936, ਸੀ 1928 ਤੋਂ 1938 ਤੇ ਡੀ 1930 ਤੋਂ 1940। ਕੁਐਸਚਨ ਨੰਬਰ 11 ਦੇ ਲਈ ਆਨਸਰ ਕਰਿਆ ਜਾਵੇ ਜੀ। 11 ਨੰਬਰ ਲਈ ਸਹੀ ਉੱਤਰ ਚੁਣੋ ਜੀ। 11 ਦੇ ਲਈ ਆ ਰਿਹਾ ਜੀ ਬੀ ਅਤੇ ਏ ਆਪਸ਼ਨ ਮਿਕਸ ਆਨਸਰ ਕੀਤੇ ਜਾ ਰਹੇ, ਏ ਅਤੇ ਬੀ, 1926 ਤੋਂ 36। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ 1926 ਤੋਂ 1936, ਬਿਲਕੁਲ ਠੀਕ ਹੈ, ਬੀ ਆਪਸ਼ਨ। ਕੁਐਸਚਨ ਨੰਬਰ 12 ਦੇ ਵੱਲ ਵਧਦੇ ਹਾਂ ਜੀ। 12 ਨੰਬਰ ਹੈ ਜੀ, ਕਿਸ ਦੀ ਕਵਿਤਾ ਵਿੱਚ ਕਿਹਾ ਗਿਆ ਨਾਲੋਂ ਅਣਕਿਹਾ ਜ਼ਿਆਦਾ ਮਹੱਤਵ ਰੱਖਦਾ ਹੈ? ਆਪਸ਼ਨ ਏ ਹੈ ਜੀ ਪ੍ਰੋਫੈਸਰ ਮੋਹਨ ਸਿੰਘ, ਬੀ ਨਰਿੰਦਰਪਾਲ ਸਿੰਘ, ਸੀ ਜੋਸ਼ਵਾ ਫਜ਼ਲਦੀਨ ਤੇ ਡੀ ਹੈ ਜੀ ਪ੍ਰੀਤਮ ਸਿੰਘ ਸਫੀਰ। ਕੁਐਸਚਨ ਨੰਬਰ 12 ਲਈ ਆਨਸਰ ਕਰੋ ਜੀ। 12 ਨੰਬਰ ਕਰੈਕਟ ਆਨਸਰ ਕਰਿਆ ਜਾਵੇ ਕੁਐਸਚਨ ਨੰਬਰ 12 ਦੇ ਲਈ। ਸੋ 12 ਨੰਬਰ ਦੇ ਲਈ ਆਨਸਰ ਕੀਤਾ ਜਾ ਰਿਹਾ ਹੈ ਆਪਸ਼ਨ ਡੀ ਪ੍ਰੀਤਮ ਸਿੰਘ ਸਫੀਰ। ਲਗਭਗ ਸਭ ਦੇ ਵੱਲੋਂ ਹੀ ਆਪਸ਼ਨ ਡੀ ਆਨਸਰ ਆ ਰਿਹਾ ਹੈ, ਬਿਲਕੁਲ ਠੀਕ ਹੈ ਜੀ, ਜਿਹੜੇ ਵੀ ਆਨਸਰ ਕਰ ਰਹੇ ਪ੍ਰੀਤਮ ਸਿੰਘ ਸਫੀਰ। ਕੁਐਸਚਨ ਨੰਬਰ 13 ਦੇ ਵੱਲ ਵਧਦੇ ਹਾਂ ਜੀ। 13 ਨੰਬਰ ਹੈ, ਹਰਭਜਨ ਸਿੰਘ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਆਪਸ਼ਨ ਏ ਲਾਸ਼ਾਂ, ਬੀ ਅੱਧ ਰਹਿਣੀ, ਸੀ ਨਾ ਧੁੱਪੇ ਨਾ ਛਾਵੇਂ, ਡੀ ਮੱਥਾ ਦੀਵੇ ਵਾਲਾ। ਕੁਐਸਚਨ ਨੰਬਰ 13 ਦੇ ਲਈ ਆਨਸਰ ਕਰਿਆ ਜਾਵੇ ਜੀ। 13 ਨੰਬਰ ਲਈ ਉੱਤਰ ਚੁਣਿਆ ਜਾਵੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਡੀ ਆਪਸ਼ਨ ਆ ਚੁੱਕਿਆ ਹੈ। ਅੱਛਾ, 12 ਲਈ, 13 ਲਈ, 13 ਲਈ ਏ ਆਪਸ਼ਨ ਆ ਰਿਹਾ ਜੀ ਲਾਸ਼ਾਂ। ਸਾਰੇ ਹੀ ਲਗਭਗ ਏ ਆਪਸ਼ਨ ਨਾਲ ਜਾ ਰਹੇ। ਸੀ ਵੀ ਆ ਚੁੱਕਾ ਜੀ। ਹਾਂਜੀ, ਸਾਰੇ ਦੱਸੋ ਜੀ ਕਿ ਮੌਸਮ ਕਿਸ ਤਰ੍ਹਾਂ ਦਾ ਹੈ ਤੁਹਾਡੇ ਡਿਸਟ੍ਰਿਕਟ ਦੇ ਵਿੱਚ? ਹਾਂਜੀ, ਤਿੰਨ ਡਿਸਟ੍ਰਿਕਟ ਦਾ ਹਾਲ ਮੈਂ ਦੱਸ ਚੁੱਕਾ ਜੀ ਕਿ ਫਿਰੋਜ਼ਪੁਰ, ਮੁਕਤਸਰ ਅਤੇ ਫਾਜ਼ਿਲਕਾ, ਇਹਨਾਂ ਦੇ ਵਿੱਚ ਕਾਫੀ ਹਨੇਰੀ ਅਤੇ ਬਾਰਿਸ਼ ਹੈ ਜੀ। ਆਨਸਰ ਕੀਤਾ ਗਿਆ ਏ ਆਪਸ਼ਨ ਲਾਸ਼ਾਂ। ਲਾਸ਼ਾਂ ਹੈ ਬਿਲਕੁਲ ਠੀਕ, ਪਹਿਲਾ ਕਾਵਿ ਸੰਗ੍ਰਹਿ ਜੀ ਹਰਭਜਨ ਸਿੰਘ ਦਾ। ਕੁਐਸਚਨ ਨੰਬਰ 14 ਦੇ ਵੱਲ ਵਧਦੇ ਹਾਂ। ਆਂਦਰਾਂ ਕਿਸ ਦਾ ਨਾਵਲ ਹੈ? Option Kulwant Singh Virk, B Kartar Singh Duggal, C Sujan Singh ਤੇ ਡੀ ਸੰਤੋਖ ਸਿੰਘ ਧੀਰ। ਕੁਐਸਚਨ ਨੰਬਰ 14 ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਬੁਰਾ ਹਾਲ ਹੈ, ਬਹੁਤ ਵਧੀਆ। ਇੱਕ ਹੀ ਆਨਸਰ ਆਇਆ, ਇੱਕ ਹੀ ਰਿਪਲਾਈ ਆਇਆ, ਬਾਕੀ ਹਨੇਰੀ ਤੇ ਬਾਰਿਸ਼ ਵਾਲੀ ਹੈ ਲਗਭਗ, ਮਤਲਬ ਪੂਰੇ ਪੰਜਾਬ 'ਚ ਹੀ ਇੱਕੋ ਜਿਹਾ ਜੀ ਮੀਂਹ ਹਨੇਰੀ। ਹਾਂਜੀ, ਆਨਸਰ ਆਪਸ਼ਨ ਬੀ ਕੀਤਾ ਜਾ ਰਿਹਾ ਜੀ।
ਸੇਮ ਇੱਥੇ ਜੀ ਮੀਂਹ ਤੇ ਹਨੇਰੀ ਦੋਵੇਂ ਹੀ ਜਾਰੀ ਨੇ। ਹਾਂਜੀ। ਸੋ ਆਨਸਰ ਆਇਆ ਜੀ ਬੀ ਆਪਸ਼ਨ। ਮਾਨਸਾ 'ਚ ਵੀ ਬਹੁਤ ਖਰਾਬ ਹੈ ਜੀ। ਨਹੀਂ, ਵਧੀਆ ਹੋਣਾ ਜੀ, ਮਤਲਬ ਸੁਹਾਵਣਾ ਹੋ ਗਿਆ ਹੋਣਾ ਤਾਂ ਵਧੀਆ ਲੱਗ ਰਿਹਾ ਹੋਣਾ। ਸੋ ਜਿਨ੍ਹਾਂ ਦੇ ਬਹੁਤ ਜ਼ਿਆਦਾ ਹਨੇਰੀ ਤੇ ਮੀਂਹ ਆਇਆ, ਉਹਨਾਂ ਲਈ ਔਖਾ ਜੀ। ਆਨਸਰ ਬੀ ਆਪਸ਼ਨ ਜਿਨ੍ਹਾਂ ਦਾ ਆਇਆ ਜੀ, ਕਰਤਾਰ ਸਿੰਘ ਦੁੱਗਲ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 15 ਦੇ ਵੱਲ ਵਧਦੇ ਜੀ। 15 ਨੰਬਰ, ਪ੍ਰਭਾ ਨਾਵਲ ਕਿਸ ਦਾ ਹੈ? Option A Mohan Singh, professor Mohan Singh, B Narinderpal Singh, C Joshua Fazaldin ਤੇ ਸੀ ਜੋਸ਼ਵਾ ਫਜ਼ਲਦੀਨ, ਡੀ ਹੈ ਪ੍ਰੀਤਮ ਸਿੰਘ ਸਫੀਰ। 15 ਨੰਬਰ ਕੁਐਸਚਨ ਲਈ ਆਨਸਰ ਕਰਿਆ ਜਾਵੇ ਜੀ। 15 ਲਈ ਆ ਰਿਹਾ ਸੀ ਆਪਸ਼ਨ, ਲਗਭਗ ਸੀ ਆਪਸ਼ਨ। ਮੋਸਟਲੀ ਆਹੀ ਹੋਇਆ ਜੀ ਕਿ ਮਿੱਟੀ ਘੱਟਾ ਘਰਾਂ ਦੇ ਵਿੱਚ ਭਰ ਗਿਆ ਤੇ ਸਫਾਈ ਲਈ ਤਿਆਰ ਰਹੋ ਜੀ ਸਵੇਰੇ। ਬਿਲਕੁਲ ਜੀ। ਹਾਂਜੀ, ਇਹੀ ਕਹਿ ਰਿਹਾ, ਨੁਕਸਾਨ ਵੀ ਕਾਫੀ ਹੋਇਆ ਜੀ। ਸਫਾਈਆਂ ਲਈ ਤਿਆਰ ਰਹੋ ਜੀ, ਬਿਲਕੁਲ। ਗਰਮੀ ਤੋਂ ਰਾਹਤ ਜ਼ਰੂਰ ਮਿਲੀ ਜੀ, ਬਿਲਕੁਲ ਠੀਕ ਹੈ ਜੀ। ਆਨਸਰ ਪ੍ਰਭਾ, ਪ੍ਰਭਾ ਦੇ ਲਈ ਆ ਰਿਹਾ ਜੀ ਸੀ ਆਪਸ਼ਨ। ਲਗਭਗ ਸਾਰੇ ਹੀ ਸੀ ਦੇ ਨਾਲ ਜਾ ਰਹੇ ਆ। ਜੋਸ਼ਵਾ ਫਜ਼ਲਦੀਨ ਦਾ ਇਹ ਨਾਵਲ ਹੈ, ਸੀ ਆਪਸ਼ਨ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ 16 ਦੇ ਵੱਲ ਵਧਦੇ ਹਾਂ। ਇੱਕ ਖਾਲੀ ਪਿਆਲਾ ਨਾਵਲ ਕਿਸ ਦਾ ਹੈ? Option A Surjit Singh Sethi, B Ram Sarup Anakhi, C Gulzar Sandhu ਤੇ ਡੀ ਜਸਵੰਤ ਸਿੰਘ ਕੰਵਲ। ਕੁਐਸਚਨ ਨੰਬਰ 16 ਲਈ ਆਨਸਰ ਕਰੋ ਜੀ। ਕੁਐਸਚਨ ਨੰਬਰ 16 ਦੇ ਲਈ ਆਨਸਰ ਕਰਿਆ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੋਈ ਗੱਲ ਨਾ ਜੀ, ਕੱਢ ਲਿਆ ਨਾ ਜੀ ਟਾਈਮ। ਅਸੀਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਹਾਂ, ਬਟ ਫਾਜ਼ਿਲਕਾ ਸਿਟੀ ਸਾਡੇ ਤੋਂ ਲਗਭਗ 60 ਕਿਲੋਮੀਟਰ ਪੈਂਦੀ ਹੈ ਜੀ। ਸਾਰੀ ਰਾਤ ਪਲੱਸ ਕੱਲ੍ਹ ਨੂੰ ਵੀ ਮੁਸ਼ਕਲ ਹੀ ਆਵੇ ਜੀ, ਲਾਈਟ ਕੱਟ ਲੰਮਾ ਹੀ ਲੱਗਣ ਵਾਲਾ ਹੈ। ਸੋ ਆਨਸਰ ਆ ਰਿਹਾ ਜੀ ਏ ਆਪਸ਼ਨ 17 ਨੰਬਰ ਦੇ ਲਈ ਸੁਰਜੀਤ ਸਿੰਘ ਸੇਠੀ। ਜਿਨ੍ਹਾਂ ਦਾ ਵੀ ਆਨਸਰ ਸੁਰਜੀਤ ਸਿੰਘ ਸੇਠੀ ਆਇਆ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ 17 ਦੇ ਵੱਲ ਵਧਦੇ ਹਾਂ ਜੀ। ਪੁੰਨਿਆ ਕੇ ਮੱਸਿਆ, ਚਾਨਣ ਖੜਾ ਕਿਨਾਰੇ, ਇਹ ਕਿਸ ਦੇ ਨਾਵਲ ਹਨ ਦੋਵੇਂ ਹੀ? Option A Narinderpal Singh, B Ram Sarup Anakhi, C Santokh Singh Dhir, D Jaswant Singh Kanwal. Question number 17 ਦੇ ਲਈ ਆਨਸਰ ਕਰੋ ਜੀ।
17 ਨੰਬਰ ਕਰੈਕਟ ਆਨਸਰ ਕਰਿਆ ਜਾਵੇ ਪ੍ਰਸ਼ਨ ਨੰਬਰ 17 ਦੇ ਲਈ। ਪੁੰਨਿਆ ਕੇ ਮੱਸਿਆ, ਚਾਨਣ ਖੜਾ ਕਿਨਾਰੇ, ਇਹ ਦੋਵੇਂ ਹੀ ਰਚਨਾਵਾਂ, ਦੋਵੇਂ ਹੀ ਨਾਵਲ ਕਿਸ ਦੇ ਆ? ਆਨਸਰ ਆਪਸ਼ਨ ਏ ਆ ਰਿਹਾ ਨਰਿੰਦਰਪਾਲ ਸਿੰਘ, ਬਿਲਕੁਲ ਠੀਕ ਹੈ ਜੀ, ਨਰਿੰਦਰਪਾਲ ਸਿੰਘ ਦੀਆਂ ਇਹ ਰਚਨਾਵਾਂ ਹਨ। ਸੋ ਜਿਨ੍ਹਾਂ ਨੇ ਵੀ ਆਨਸਰ ਏ ਕੀਤਾ ਹੈ, ਸਭ ਦਾ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 18, 18 ਨੰਬਰ ਜੀ, ਕਿਹੜਾ ਨਾਵਲ ਸੁਖਬੀਰ ਦਾ ਨਹੀਂ ਹੈ? ਆਪਸ਼ਨ ਏ ਪਾਣੀ ਤੇ ਪੁਲ, ਬੀ ਸੜਕਾਂ ਤੇ ਕਮਰੇ, ਸੀ ਸੂਰਜ ਤੇ ਸਮੁੰਦਰ ਤੇ ਡੀ ਰੰਗ ਮਹਿਲ। ਕੁਐਸਚਨ ਨੰਬਰ 18 ਦੇ ਲਈ ਆਨਸਰ ਕਰੋ ਜੀ, ਕਿਹੜਾ ਨਾਵਲ ਸੁਖਬੀਰ ਦਾ ਨਹੀਂ ਹੈ? ਦਿੱਤੇ ਗਏ ਨਾਵਲਾਂ ਦੇ ਵਿੱਚੋਂ ਸੁਖਬੀਰ ਦਾ ਨਾਵਲ ਕਿਹੜਾ ਨਹੀਂ ਹੈ? ਕਰੈਕਟ ਆਨਸਰ ਕੁਐਸਚਨ ਨੰਬਰ 18 ਦੇ ਲਈ ਕਰੋ। 18 ਨੰਬਰ ਲਈ ਡੀ ਆਪਸ਼ਨ ਆ ਚੁੱਕਾ ਜੀ, ਡੀ ਆਪਸ਼ਨ ਲਗਭਗ ਨਰੂਲਾ ਡੀ ਡੀ। ਹਾਂਜੀ, ਕਿਸ ਦਾ ਜੀ ਰੰਗ ਮਹਿਲ? ਆਨਸਰ ਵੈਸੇ ਤਾਂ ਆ ਹੀ ਚੁੱਕਾ ਜੀ, ਡੀ ਆਪਸ਼ਨ ਰੰਗ ਮਹਿਲ ਜਿਨ੍ਹਾਂ ਨੇ ਆਨਸਰ ਕੀਤਾ ਬਿਲਕੁਲ ਠੀਕ ਹੈ। ਇਹ ਨਾਵਲ ਸੁਖਬੀਰ ਦਾ ਨਹੀਂ ਹੈ, ਬਾਕੀ ਤਿੰਨੋਂ ਹੀ ਸੁਖਬੀਰ ਦੇ ਨਾਵਲ ਨੇ। ਕੁਐਸਚਨ ਨੰਬਰ 19, ਹਾਂਜੀ ਬਿਲਕੁਲ ਠੀਕ ਹੈ ਜੀ, ਸੁਰਿੰਦਰ ਸਿੰਘ ਨਰੂਲਾ ਦਾ। ਕੁਐਸਚਨ ਨੰਬਰ 19 ਹੈ ਜੀ, ਕਿਹੜਾ ਨਾਵਲ ਸੁਰਿੰਦਰ ਸਿੰਘ ਨਰੂਲਾ ਦਾ ਨਹੀਂ ਹੈ? ਆਪਸ਼ਨ ਏ ਰੰਗ ਮਹਿਲ, ਬੀ ਜੱਗ ਬੀਤੀ, ਸੀ ਸਿੱਲ ਅਲੂਣੀ ਤੇ ਡੀ ਰਾਤ ਬਾਕੀ ਹੈ। ਕੁਐਸਚਨ ਨੰਬਰ 19 ਦੇ ਲਈ ਆਨਸਰ ਕਰੋ ਜੀ। 19 ਨੰਬਰ ਕਰੈਕਟ ਆਨਸਰ ਕਰਿਆ ਜਾਵੇ 19 ਨੰਬਰ ਦੇ ਲਈ, ਕਿਹੜਾ ਨਾਵਲ ਸੁਰਿੰਦਰ ਸਿੰਘ ਨਰੂਲਾ ਦਾ ਨਹੀਂ ਹੈ? ਜੀ ਆਨਸਰ ਆ ਰਿਹਾ ਜੀ ਆਪਸ਼ਨ ਡੀ, ਸਾਰੇ ਹੀ ਲਗਭਗ ਆਪਸ਼ਨ ਡੀ ਦੇ ਨਾਲ ਜਾ ਰਹੇ, ਰਾਤ ਬਾਕੀ ਹੈ। ਜਸਵੰਤ ਕੰਵਲ ਜੀ ਬਿਲਕੁਲ ਠੀਕ ਹੈ, ਜਿਨ੍ਹਾਂ ਨੇ ਵੀ ਆਪਸ਼ਨ ਡੀ ਆਨਸਰ ਕੀਤਾ ਹੈ। ਬਾਕੀ ਤਿੰਨੋਂ ਨਾਵਲ ਸੁਰਿੰਦਰ ਸਿੰਘ ਨਰੂਲਾ ਦੇ ਹਨ। ਕੁਐਸਚਨ ਨੰਬਰ 20, ਕਿਹੜਾ ਨਾਵਲ ਸੁਰਿੰਦਰ ਸਿੰਘ ਨਰੂਲਾ ਦਾ ਨਹੀਂ ਹੈ? ਆਪਸ਼ਨ ਏ ਰਾਹੇ ਕੁਰਾਹੇ, ਬੀ ਬਾਬਾ ਉਸਮਾਨ, ਸੀ ਗਲੀ ਮੁਹੱਲੇ ਦੇ ਲੋਕ ਤੇ ਡੀ ਪਿਓ ਪੁੱਤਰ। ਕੁਐਸਚਨ ਨੰਬਰ 20 ਦੇ ਲਈ ਆਨਸਰ ਕਰੋ ਜੀ। 20 ਨੰਬਰ ਕਰੈਕਟ ਆਨਸਰ ਕਰਿਆ ਜਾਵੇ ਜੀ। 20 ਨੰਬਰ ਆਨਸਰ ਆ ਰਿਹਾ ਜੀ ਆਪਸ਼ਨ ਬੀ, 20 ਦੇ ਲਈ ਬੀ ਆਪਸ਼ਨ ਆ ਰਿਹਾ ਪਿਓ ਪੁੱਤਰ। ਦੇਖੋ ਨਹੀਂ ਹੈ ਪੁੱਛਿਆ, ਹੈ ਨਹੀਂ ਪੁੱਛਿਆ ਜੀ, ਨਹੀਂ ਹੈ ਪੁੱਛਿਆ। ਸੰਤ ਸਿੰਘ ਸੇਖੋਂ ਦਾ ਜੀ, ਬਿਲਕੁਲ ਠੀਕ ਹੈ ਜੀ, ਬਾਬਾ ਉਸਮਾਨ ਹੈ ਜੀ ਸੰਤ ਸਿੰਘ ਸੇਖੋਂ ਦਾ, ਤੇ ਬਾਕੀ ਤਿੰਨੋਂ ਹੀ ਹੈ ਜੀ ਸੁਰਿੰਦਰ ਸਿੰਘ ਨਰੂਲਾ ਦੇ। ਸੋ ਬਿਲਕੁਲ ਠੀਕ ਹੈ ਜਿਨ੍ਹਾਂ ਨੇ ਆਪਸ਼ਨ ਬੀ ਆਨਸਰ ਕੀਤਾ। ਕੁਐਸਚਨ ਨੰਬਰ 21, 21 ਨੰਬਰ ਜੀ, ਮੂਮਲ ਕਿਸ ਦਾ ਨਾਵਲ ਹੈ? ਆਪਸ਼ਨ ਏ ਰਾਮ ਸਰੂਪ ਅਣਖੀ, ਬੀ ਗੁਲਜ਼ਾਰ ਸੰਧੂ, ਸੀ ਜਸਵੰਤ ਸਿੰਘ ਕੰਵਲ ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਸੋ ਜਿਹੜੇ ਵੀ ਨਵੇਂ ਵਿਜ਼ਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਤਾਂ ਕਿ ਹਰੇਕ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹਾਂਜੀ, ਲਾਈਕ ਐਂਡ ਸ਼ੇਅਰ ਕਰਕੇ ਮੋਟੀਵੇਸ਼ਨ ਵਧਾਉਂਦੇ ਰਿਹਾ ਕਰੋ ਜੀ, ਮੋਟੀਵੇਸ਼ਨ ਦਿੰਦੇ ਰਿਹਾ ਕਰੋ। 21 ਨੰਬਰ ਕੁਐਸਚਨ, ਮੂਮਲ ਕਿਸ ਦਾ ਨਾਵਲ ਹੈ? ਆਨਸਰ ਆ ਰਿਹਾ ਆਪਸ਼ਨ ਸੀ, ਲਗਭਗ ਸਾਰੇ ਹੀ ਆਪਸ਼ਨ ਸੀ ਦੇ ਨਾਲ ਜਾ ਰਹੇ ਆ, ਜਸਵੰਤ ਕੰਵਲ ਜੀ, ਬਿਲਕੁਲ ਠੀਕ ਹੈ ਜੀ, ਮੂਮਲ ਨਾਵਲ ਹੈ ਜੀ ਜਸਵੰਤ ਕੰਵਲ ਦਾ, ਆਪਸ਼ਨ ਸੀ ਹੈ ਬਿਲਕੁਲ ਸਹੀ। ਕੁਐਸਚਨ ਨੰਬਰ 22, ਸੁਲਗਦੀ ਰਾਤ, ਕੱਖਾਂ ਕਾਨਿਆਂ ਦੇ ਪੁੱਲ ਕਿਸ ਦੀਆਂ ਰਚਨਾਵਾਂ ਹਨ?
Option A Ram Sarup Ankhi, B Gulzar Sandhu, C Jaswant Singh Kanwal, D ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ 22 ਦੇ ਲਈ ਆਨਸਰ ਕਰਿਆ ਜਾਵੇ ਜੀ। 22 ਨੰਬਰ, ਫਟਾਫਟ ਆਨਸਰ ਕਰੋ ਜੀ ਕੁਐਸਚਨ ਨੰਬਰ 22 ਦੇ ਲਈ ਕਿ ਸੁਲਗਦੀ ਰਾਤ ਤੇ ਕੱਖਾਂ ਕਾਨਿਆਂ ਦੇ ਪੁੱਲ, ਇਹ ਦੋਵੇਂ ਹੀ ਰਚਨਾਵਾਂ ਕਿਸ ਦੀਆਂ ਨੇ? ਆਨਸਰ ਆ ਰਿਹਾ ਜੀ ਰਾਮ ਸਰੂਪ ਅਣਖੀ। ਆਪਸ਼ਨ ਏ ਸਭ ਦੇ ਵੱਲੋਂ ਹੀ ਆਨਸਰ ਕੀਤਾ ਗਿਆ ਹੈ। ਸੋ ਜਿਹੜੇ ਵੀ ਆਨਸਰ ਕਰ ਰਹੇ ਜੀ ਰਾਮ ਸਰੂਪ ਅਣਖੀ, ਸਭ ਦਾ ਜੀ ਬਿਲਕੁਲ ਠੀਕ। ਰਾਮ ਸਰੂਪ ਅਣਖੀ ਦੀਆਂ ਇਹ ਦੋਵੇਂ ਰਚਨਾਵਾਂ ਹਨ। ਕੁਐਸਚਨ ਨੰਬਰ 23, 23 ਨੰਬਰ ਹੈ ਜੀ, ਡੈਸ਼ ਅੰਦਰ ਵਿਸਥਾਰ ਜਾਂ ਵਿਆਖਿਆ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਆਪਸ਼ਨ ਏ ਨਾਵਲ, ਬੀ ਸਫਰਨਾਮਾ, ਸੀ ਲੇਖ, ਡੀ ਨਿੱਕੀ ਕਹਾਣੀ। ਕਰੈਕਟ ਆਨਸਰ ਕੁਐਸਚਨ ਨੰਬਰ 23 ਦੇ ਲਈ ਕਰੋ ਜੀ। 23 ਨੰਬਰ ਆਨਸਰ ਆ ਰਿਹਾ 23 ਨੰਬਰ ਦੇ ਲਈ ਆਪਸ਼ਨ ਡੀ। ਲਗਭਗ ਸਭ ਦਾ ਹੀ ਡੀ ਆਪਸ਼ਨ ਆ ਰਿਹਾ, ਨਿੱਕੀ ਕਹਾਣੀ। ਨਿੱਕੀ ਕਹਾਣੀ ਦੇ ਅੰਦਰ ਕੋਈ ਵਿਸਥਾਰ ਜਾਂ ਵਿਆਖਿਆ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਸੋ ਬਿਲਕੁਲ ਠੀਕ ਆਨਸਰ ਕੀਤਾ ਗਿਆ ਸਭ ਦੇ ਵੱਲੋਂ ਹੀ, ਨਿੱਕੀ ਕਹਾਣੀ, ਆਪਸ਼ਨ ਡੀ। ਕੁਐਸਚਨ ਨੰਬਰ 24, ਸੰਖੇਪਤਾ, ਇਕਸਾਰਤਾ, ਇਕਾਗਰਤਾ ਕਿਸ ਦੇ ਗੁਣ ਹਨ? ਆਪਸ਼ਨ ਏ ਨਾਟਕ, ਬੀ ਨਿੱਕੀ ਕਹਾਣੀ, ਸੀ ਰੇਖਾ ਚਿੱਤਰ, ਡੀ ਸਫਰਨਾਮਾ। 24 ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰਿਆ ਜਾਵੇ। 24 ਨੰਬਰ ਦੇ ਲਈ ਸਹੀ ਉੱਤਰ ਚੁਣੋ। 24 ਨੰਬਰ ਲਈ ਆ ਰਿਹਾ ਜੀ option B, again B option. ਲਗਭਗ ਸਭ ਦੇ ਵੱਲੋਂ ਹੀ ਬੀ ਆਪਸ਼ਨ, ਨਿੱਕੀ ਕਹਾਣੀ ਦੇ ਇਹ ਸਾਰੇ ਗੁਣ ਹਨ। ਬਿਲਕੁਲ ਠੀਕ ਹੈ ਜੀ, ਆਪਸ਼ਨ ਬੀ ਆਨਸਰ ਕਰਨ ਵਾਲੇ। ਸੋ ਸਭ ਦਾ ਹੀ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 25 ਦੇ ਵੱਲ ਵਧਦੇ ਜੀ। 25 ਨੰਬਰ, ਲਿਖਾਰੀ ਰਸਾਲੇ ਦਾ ਪ੍ਰਕਾਸ਼ਨ ਸਾਲ ਹੈ। ਲਿਖਾਰੀ ਰਸਾਲੇ ਦਾ ਪ੍ਰਕਾਸ਼ਨ ਸਾਲ ਚੁਣਿਆ ਜਾਵੇ। ਆਪਸ਼ਨ 1932, ਬੀ 1933, ਸੀ 1934 ਤੇ ਡੀ 1935। 25 ਨੰਬਰ ਕੁਐਸਚਨ ਕਰੈਕਟ ਆਨਸਰ ਕਰਿਆ ਜਾਵੇ। 25 ਦੇ ਲਈ ਸੀ ਆਪਸ਼ਨ ਆ ਚੁੱਕਿਆ, ਸੀ ਅਗੇਨ, ਏ ਅਤੇ ਸੀ। 1934 ਮੋਸਟਲੀ ਆਨਸਰ ਆ ਰਿਹਾ, ਬਿਲਕੁਲ ਠੀਕ ਹੈ ਜੀ। ਲਿਖਾਰੀ ਰਸਾਲੇ ਦਾ ਪ੍ਰਕਾਸ਼ਨ ਸਾਲ 1934 ਮੰਨਿਆ ਜਾਂਦਾ ਹੈ। ਆਪਸ਼ਨ ਸੀ ਹੋਵੇਗਾ ਕਰੈਕਟ ਆਨਸਰ। ਕੁਐਸਚਨ ਨੰਬਰ 26, 26 number ਹੈ ਜੀ, ਲਿਖਾਰੀ ਰਸਾਲਾ ਹੈ। ਆਪਸ਼ਨ ਏ ਸਪਤਾਹਿਕ, ਬੀ ਮਾਸਿਕ, ਸੀ ਤਿਮਾਹੀ, ਡੀ ਛਮਾਹੀ। ਕੁਐਸਚਨ ਨੰਬਰ 26 ਦੇ ਲਈ ਆਨਸਰ ਕਰਿਆ ਜਾਵੇ। ਲਿਖਾਰੀ ਰਸਾਲਾ ਕਿਸ ਪ੍ਰਕਾਰ ਦਾ ਹੈ? ਐਸ ਐਸ ਅਮੋਲ ਦਾ ਜੀ, ਠੀਕ ਹੈ ਜੀ। ਆਨਸਰ ਬੀ ਆਪਸ਼ਨ 26 ਨੰਬਰ ਲਈ ਆ ਰਿਹਾ, ਬੀ ਅਤੇ ਏ ਆ ਰਿਹਾ 26 ਨੰਬਰ ਲਈ, ਬਟ ਮੋਸਟਲੀ ਬੀ ਆਪਸ਼ਨ ਮਾਸਿਕ ਹੈ। ਬਿਲਕੁਲ ਠੀਕ ਹੈ ਜੀ। ਲਿਖਾਰੀ ਰਸਾਲਾ ਜੀ ਮਾਸਿਕ ਜਾਂ ਮਹੀਨੇਵਾਰ ਲਿਖਿਆ ਮਿਲ ਸਕਦਾ ਹੈ। ਬੀ ਆਪਸ਼ਨ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 27, 27 ਨੰਬਰ ਕੁਐਸਚਨ ਹੈ, ਰੰਗ ਬਰੰਗੇ ਫੁੱਲ ਕਿਸ ਦਾ ਕਹਾਣੀ ਸੰਗ੍ਰਹਿ ਹੈ? Option A Nanak Singh, B Charan Singh Shaheed, C Joshua Fazaldin, D Mohan Singh Vaid. Question number 27 ਲਈ ਆਨਸਰ ਕਰੋ ਜੀ। 27 ਨੰਬਰ ਕੁਐਸਚਨ ਕਰੈਕਟ ਆਨਸਰ 27 ਦੇ ਲਈ ਕਰਿਆ ਜਾਵੇ। ਆਨਸਰ ਆ ਰਿਹਾ ਡੀ ਆਪਸ਼ਨ, ਸਾਰੇ ਹੀ ਲਗਭਗ ਡੀ ਆਪਸ਼ਨ ਨਾਲ ਜਾ ਰਹੇ, ਮੋਹਨ ਸਿੰਘ ਵੈਦ।
ਰੰਗ ਬਰੰਗੇ ਫੁੱਲ, ਰੰਗ ਬਰੰਗੇ ਫੁੱਲ ਕਹਾਣੀ ਸੰਗ੍ਰਹਿ ਜੀ ਮੋਹਨ ਸਿੰਘ ਵੈਦ ਦਾ। ਸੋ ਆਪਸ਼ਨ ਡੀ ਹੈ 27 ਨੰਬਰ ਦੇ ਲਈ ਬਿਲਕੁਲ ਠੀਕ, ਸਭ ਦਾ ਹੈ ਬਿਲਕੁਲ ਸਹੀ ਆਨਸਰ। ਕੁਐਸਚਨ ਨੰਬਰ 28, 28 ਨੰਬਰ ਹੈ ਜੀ, ਕਿਹੜਾ ਸਮਾਂ ਪੰਜਾਬ ਸੰਕਟ ਦਾ ਸਮਾਂ ਮੰਨਿਆ ਜਾਂਦਾ ਹੈ? ਆਪਸ਼ਨ ਏ 1984 ਤੋਂ 94, ਬੀ 1947 ਤੋਂ 57, ਸੀ 1966 ਤੋਂ 76 ਤੇ ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। 28 ਨੰਬਰ ਕੁਐਸਚਨ ਲਈ ਆਨਸਰ ਕਰੋ, ਕਿਹੜਾ ਸਮਾਂ ਪੰਜਾਬ ਸੰਕਟ ਦਾ ਸਮਾਂ ਮੰਨਿਆ ਜਾਂਦਾ ਹੈ? ਆਨਸਰ ਕੀਤਾ ਜਾ ਰਿਹਾ ਏ ਆਪਸ਼ਨ ਤੇ ਬੀ ਆਪਸ਼ਨ। ਮੋਸਟਲੀ ਏ ਆਪਸ਼ਨ ਦੇ ਨਾਲ ਸਾਰੇ ਕੈਂਡੀਡੇਟ ਜਾ ਰਹੇ ਆ। ਸੋ ਜਿਨ੍ਹਾਂ ਨੇ ਆਨਸਰ ਕੀਤਾ ਜੀ ਬੀ ਆਪਸ਼ਨ, ਉਹ ਕਰਨ ਜੀ ਨੋਟ, ਤੇ ਏ ਵਾਲੇ ਆ ਜੀ ਬਿਲਕੁਲ ਠੀਕ, 1984 ਤੋਂ 94। 1984 ਤੋਂ 1994 ਦੇ ਸਮੇਂ ਨੂੰ ਪੰਜਾਬ ਸੰਕਟ ਦਾ ਸਮਾਂ ਕਿਹਾ ਜਾਂਦਾ ਹੈ। ਕੁਐਸਚਨ ਨੰਬਰ 29 ਦੇ ਵੱਲ ਵਧਦੇ ਹਾਂ ਜੀ। 29 ਨੰਬਰ ਕੁਐਸਚਨ ਹੈ ਜੀ, ਬਦਲੀ ਹੋਈ ਹਵਾ ਕਿਸ ਦੀ ਰਚਨਾ ਹੈ? ਆਪਸ਼ਨ ਹੈ ਨਰਿੰਦਰਪਾਲ ਸਿੰਘ, ਬੀ ਰਾਮ ਸਰੂਪ ਅਣਖੀ, ਸੀ ਸੰਤੋਖ ਸਿੰਘ ਧੀਰ, D Jaswant Singh Kanwal. Correct answer question number 29 ਲਈ ਕਰੋ ਜੀ। 29 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ, ਬਦਲੀ ਹੋਈ ਹਵਾ ਕਿਸ ਦੀ ਰਚਨਾ ਹੈ? ਆਨਸਰ ਕੀਤਾ ਜਾ ਰਿਹਾ ਹੈ ਸੀ ਆਪਸ਼ਨ 29 ਨੰਬਰ ਲਈ। ਲਗਭਗ ਸਭ ਦੇ ਵੱਲੋਂ ਸੀ ਆਪਸ਼ਨ ਆ ਰਿਹਾ ਜੀ, ਸੰਤੋਖ ਸਿੰਘ ਧੀਰ ਬਿਲਕੁਲ ਠੀਕ ਹੈ ਜੀ। ਬਦਲੀ ਹੋਈ ਹਵਾ ਰਚਨਾ ਹੈ ਜੀ ਸੰਤੋਖ ਸਿੰਘ ਧੀਰ ਦੀ, ਬਿਲਕੁਲ ਸਹੀ ਉੱਤਰ। ਕੁਐਸਚਨ ਨੰਬਰ 30, 30 ਨੰਬਰ ਤੇ ਅੱਜ ਦਾ ਆਖਰੀ ਕੁਐਸਚਨ ਹੋਵੇਗਾ ਜੀ, ਮੁਰਗੇ ਦਾ ਪੰਜਾ ਕਹਾਣੀ ਕਿਸ ਦੀ ਹੈ? ਮੁਰਗੇ ਦਾ ਪੰਜਾ ਕਹਾਣੀ ਕਿਸ ਦੀ ਹੈ? ਆਪਸ਼ਨ ਏ ਰਾਮ ਸਰੂਪ ਅਣਖੀ, ਬੀ ਗੁਲਜ਼ਾਰ ਸੰਧੂ, ਸੀ ਜਸਵੰਤ ਸਿੰਘ ਕੰਵਲ ਤੇ ਡੀ ਕੁਲਵੰਤ ਸਿੰਘ ਵਿਰਕ। ਆਨਸਰ ਕਰਿਆ ਜਾਵੇ 30 ਨੰਬਰ ਦੇ ਲਈ। ਇਸ ਤੋਂ ਇਲਾਵਾ ਜਿਹੜੇ ਕੈਂਡੀਡੇਟਸ ਚਾਹੁੰਦੇ ਆ ਜੀ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ, ਉਹ ਆਪਣੇ ਕੋਲੋਂ ਪ੍ਰਾਪਤ ਕਰ ਸਕਦੇ ਆ ਜੀ ਨੋਟਸ ਤੇ ਪ੍ਰਿੰਟਡ ਬੁੱਕਸ। ਤੇ ਜਿਨ੍ਹਾਂ ਨੂੰ ਪੇਡ ਕੋਰਸ ਚਾਹੀਦੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ। ਜਿਨ੍ਹਾਂ ਨੂੰ ਪ੍ਰੈਕਟਿਸ ਸੈੱਟ ਚਾਹੀਦੇ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਆ। ਸੋ ਸਾਰੇ ਇਹਨਾਂ ਦੇ ਵਿੱਚੋਂ ਕੋਈ ਵੀ ਮਟੀਰੀਅਲ ਚਾਹੀਦਾ, ਤੁਸੀਂ ਸੰਪਰਕ ਕਰ ਸਕਦੇ ਹੋ ਜੀ 7837896518। ਇਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ ਅਤੇ ਆਪਣੀ ਲੋੜੀਂਦੀ ਚੀਜ਼ ਪ੍ਰਾਪਤ ਕਰ ਸਕਦੇ ਹੋ। ਹਰ ਇੱਕ ਚੀਜ਼ ਤੁਹਾਨੂੰ ਬਾਈ ਪੋਸਟ ਘਰ ਪਹੁੰਚਾ ਦਿੱਤੀ ਜਾਵੇਗੀ। ਜਿਹੜੀ ਟੈਸਟ ਸੀਰੀਜ਼ ਹੈ, ਜਿਹੜੀ ਪ੍ਰੈਕਟਿਸ ਸੀਰੀਜ਼ ਹੈ, ਉਹ ਔਨਲਾਈਨ ਤੁਹਾਨੂੰ ਮਿਲੇਗੀ। 10 ਟੈਸਟਾਂ ਦੀ ਸੀਰੀਜ਼ ਹੈ ਜੇਕਰ ਪੰਜਾਬੀ ਮਾਸਟਰ ਕੇਡਰ ਲਈ ਚਾਹੁੰਦੇ ਹੋ, ਅਤੇ ਜੇ ਤੁਸੀਂ ETT paper ਦੇ ਲਈ ਚਾਹੁੰਦੇ ਹੋ, ਉਹ ਵੀ ਮਿਲ ਜਾਵੇਗੀ, ਕੰਟੈਂਟ ਵੀ ਮਿਲ ਜਾਵੇਗਾ, ਕੋਰਸ ਮਿਲ ਜਾਵੇਗਾ ETT paper ਏ ਦੇ ਲਈ, ਜੋ ਕਿ ਪੰਜਾਬੀ ਦਾ ਪੇਪਰ ਲਿਆ ਜਾਂਦਾ। ਸੋ ਸਕਰੀਨਸ਼ਾਟ ਕਰ ਲਓ ਜੀ ਇਸ ਨੰਬਰ ਨੂੰ ਇਸ ਤੋਂ ਇਲਾਵਾ ਆਪਣਾ ਚੈਨਲ ਹੈ ਜੀ Study Online, ਉਸ ਨੂੰ ਵੀ ਜੁਆਇਨ ਕਰ ਲਿਆ ਜਾਵੇ, ਪਲੱਸ ਇਸ ਨੂੰ ਵੀ ਜੁਆਇਨ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ। 30 ਨੰਬਰ ਕੁਐਸਚਨ ਦੇ ਲਈ ਆਨਸਰ ਕੀਤਾ ਗਿਆ ਹੈ ਬੀ ਆਪਸ਼ਨ, ਗੁਲਜ਼ਾਰ ਸੰਧੂ। ਸਭ ਦੇ ਵੱਲੋਂ ਹੀ ਲਗਭਗ ਬੀ ਆਪਸ਼ਨ। Thank you ਜੀ, thank you so ਮੱਚ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਬੀ ਆਪਸ਼ਨ ਗੁਲਜ਼ਾਰ ਸੰਧੂ ਦੀ ਇਹ ਰਚਨਾ ਹੈ, ਬਿਲਕੁਲ ਠੀਕ ਹੈ। ਗੁਲਜ਼ਾਰ ਸੰਧੂ ਦੀ ਇਹ ਕਹਾਣੀ ਹੈ ਮੁਰਗੇ ਦਾ ਪੰਜਾ। ਤੋ ਅੱਜ ਦੀ ਕਲਾਸ ਹੁੰਦੀ ਹੈ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ। Thank you so ਮੱਚ, ਬਹੁਤ ਬਹੁਤ ਧੰਨਵਾਦ ਜੀ। Thank you ਜੀ, thank you, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ 9 ਵਜੇ। ਤਦ ਤੱਕ ਲਈ bye bye, take care, good night, sweet dreams.